ਸਾਡੇ ਕੋਲ ਕੋਈ ਵੀ ਫਾਰਮਰ ਆਉਂਦਾ ਹੈ, ਚਾਹੇ ਉਹ 2 ਰੁਪਏ ਦੀ ਚੀਜ਼ ਲਏ, 100 ਰੁਪਏ ਦੀ ਲਏ, 1000 ਦੀ ਲਏ, 10,000 ਦੀ ਲਏ, ਕੋਈ ਬਾਉਂਡੇਸ਼ਨ ਨਹੀਂ ਹੈ। ਕੁਝ ਵੀ ਸਾਡੇ ਤੋਂ ਪਰਚੇਜ਼ ਕਰਦਾ ਹੈ, ਅਸੀਂ ਉਹਨੂੰ ਆਪਦੇ ਵੱਲੋਂ, UPL ਵੱਲੋਂ 1 ਸਾਲ ਦਾ 1 ਲੱਖ ਰੁਪਏ ਦਾ ਫ੍ਰੀ ਐਕਸੀਡੈਂਟਲ ਇੰਸ਼ੋਰੈਂਸ ਉਹਨੂੰ ਨਾਲ ਫ੍ਰੀ ਦਿਆਂਗੇ। ਤੁਹਾਨੂੰ ਅਸੀਂ ਦਾਂਗੇ। UPL ਦੀ ਸਾਥੀ ਆਂਦੀ ਹੈ, UPL ਦੀ ਸਾਥੀ ਵੀ ਮਿਲੇਗੀ, ਜਿਹੜੀ ਕਿ ਨਦੀਨ ਨਾਸ਼ਕ ਵਾਸਤੇ, ਮੁੜਕ ਵਾਸਤੇ ਜ਼ਿਮੀਂਦਾਰ ਪਾਉਂਦੇ ਨੇ। ਆਪਣੇ ਕੋਲ ਸਾਫੀਲਾਈਜ਼ਰ ਹੈ, ਸਾਫ ਹੈ, ਯੂਥੇਨ ਹੈ, ਸਾਰੇ UPL ਦੇ ਪ੍ਰੋਡਕਟ ਸਾਡੇ ਕੋਲ ਅਵੇਲੇਬਲ ਨੇ। ਟਾਟਾ ਦੀ ਟਕੂਮੀ ਇਨਸੈਕਟੀਸਾਈਡ ਸੁੰਡੀ ਵਾਸਤੇ, ਉਹ ਵੀ ਤੁਹਾਨੂੰ ਮਿਲ ਜੇਗੀ। ਬਾਇਰ ਦੀ ਫੇਮ ਮਿਲ ਜੇਗੀ, UPL ਦੀ ਕੋਰਾਜਿਨ ਵੀ ਮਿਲ ਜੇਗੀ। ਇੱਕ ਸਭ ਤੋਂ ਵਧੀਆ ਗੋਦਰੇਜ ਦੀ ਗ੍ਰੇਸ਼ੀਆ ਆਂਦੀ ਹੈ, ਇਹ ਜਾਪਾਨ ਦਾ ਟੈਕਨੀਕਲ। ਸਿੰਜੈਂਟਾ ਦੀ ਰਿਫਟ ਕਹੇਗਾ ਕੋਈ, ਸਿੰਜੈਂਟਾ ਦੀ ਰਿਫਟ ਮਿਲੇਗੀ, ਕਮਾਨ ਐਲ ਹੈ, ਸਿੰਜੈਂਟਾ ਦੀ ਐਂਪਲੀਗੋ ਹੈ, ਨੋਮਨੀ। UPL ਦਾ ਪ੍ਰੋਡਕਟ ਆਂਦਾ ਸਾਡਾ ਗਰੋਥ ਵਾਸਤੇ ਗਨੈਕਸਾ। ਇਹ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜਾ ਫਾਰਮਰ ਇਹਨੂੰ ਪਾ ਲਿਆ ਨਾ ਜਿਹਨੇ, ਰਹੀ ਗੱਲ ਫ੍ਰੀ ਇੰਸ਼ੋਰੈਂਸ ਵਾਲੀ, ਉਹ ਸਾਰਿਆਂ ਨੂੰ ਮਿਲ ਹੀ ਜਾਣਾ ਹੈ, ਉਹ ਅਸੀਂ ਕਿਸੇ ਦਾ ਵੀ ਨਹੀਂ ਰੱਖਣਾ। ਉਹ ਤੁਹਾਨੂੰ UPL ਵੱਲੋਂ ਆ ਰਿਹਾ, ਤੁਹਾਨੂੰ ਅਸੀਂ ਬਿਲਕੁਲ ਦਿਆਂਗੇ। ਚਾਹੇ ਤੁਸੀਂ ਕੋਈ ਚੀਜ਼ ਖਰੀਦੋ, ਜਿਹੜਾ ਕੋਈ ਨਹੀਂ ਖਰੀਦਦਾ, ਉਹ ਸਾਡੀ ਸਿਰਫ ਰੀਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆ ਜਾਵੇ, ਉਹਨੂੰ ਅਸੀਂ 1 ਲੱਖ ਰੁਪਏ ਦੀ ਪਾਲਿਸੀ UPL ਵੱਲੋਂ ਬਿਲਕੁਲ ਫ੍ਰੀ ਆਫ ਕੋਸਟ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਭਰਾ ਸਮੇਂ ਸਿੱਕਰੀ ਕੋਲੇ, ਗੁਰੂ ਸਾਹਿਬ ਏਰੀਏ ਦੇ ਵਿੱਚ ਬਾਈ ਜੀ ਦੀ ਦੁਕਾਨ ਹੈ। ਜਿਹੜੀ ਬਾਈ ਕੋਲੇ ਕੰਪਨੀਆਂ, ਕੰਪਨੀਆਂ ਵੀ ਸਾਰੀਆਂ ਬ੍ਰਾਂਡ ਹੈ ਤੇ ਬਾਈ ਜੀ ਦਾ ਜਿਹੜਾ ਰੇਟ ਹੈ, ਰੇਟ ਵੀ ਬਿਲਕੁਲ ਜੈਨੂਅਨ ਆ। ਜੇ ਆਪਾਂ ਸਾਦਿਕ ਵਾਲੇ ਏਰੀਏ ਤੋਂ ਆਈਏ ਤਾਂ ਦੀਪ ਸਿੰਘ ਵਾਲੇ ਦੇ ਬਿਲਕੁਲ ਨਾਲ ਆ ਬਾਈ ਦੀ 3 ਕਿਲੋਮੀਟਰ ਤੇ ਦੁਕਾਨ, ਪਿੰਡ ਕੇਸਰ ਸਿੰਘ ਵਾਲਾ ਵਿਖੇ ਬਿਲਕੁਲ ਰੋਡ ਦੇ ਉੱਤੇ, ਤੇ ਗੁਰੂ ਸਾਹਿਬ ਤੋਂ ਵੀ ਬਸ 3-4 ਕਿਲੋਮੀਟਰ ਇੱਧਰ ਸਾਦਿਕ ਵਾਲੀ ਸਾਈਡ ਹੈ। ਬਾਕੀ ਜਿਹੜੀਆਂ ਬਾਈ ਕੋਲੇ ਕੰਪਨੀਆਂ, ਕੰਪਨੀਆਂ ਵੀ ਬ੍ਰਾਂਡ ਆ ਤੇ ਰੇਟ ਵੀ ਬਾਈ ਦਾ ਬਿਲਕੁਲ ਜੈਨੂਅਨ ਆ। ਤੇ ਇੱਕ ਬਾਈ ਜੀ ਜਿਹੜੀ ਕਿਸਾਨ ਵੀਰਾਂ ਵਾਸਤੇ ਸਕੀਮ ਲੈ ਕੇ ਆਏ ਆ, 1 ਸਾਲ ਦਾ ਕਿਸਾਨ ਭਰਾਵਾਂ ਦਾ ਇਹ ਬੀਮਾ ਕਰਦੇ ਆ, ਬੀਮਾ ਬਿਲਕੁਲ ਫ੍ਰੀ ਆ, ਜਿਹੜਾ ਬੀਮਾ ਉਹ ਬਿਲਕੁਲ ਫ੍ਰੀ ਕੀਤਾ ਜਾਊਗਾ। ਤੇ ਬਾਕੀ ਬਾਈ ਆਪਣੇ ਨਾਲ ਆ, ਇਹਨਾਂ ਤੋਂ ਵੀ ਲੈਂਦੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ ਤੇ ਆਪਣੀ ਦੁਕਾਨ ਬਾਰੇ।
ਮੇਰਾ ਨਾਮ ਸਮੇ ਸਿਕਰੀ ਹੈ ਜੀ। ਮੇਰੀ ਦੁਕਾਨ ਦਾ ਨਾਮ ਹੈ Ashwani Sikri & sons, ਜਿਹੜੀ ਕਿ ਫਰੀਦਕੋਟ ਰੋਡ ਤੇ ਪਿੰਡ ਕੇਸਰ ਸਿੰਘ ਵਾਲੇ, ਜੇ ਆਪਾਂ ਗੁਰੂ ਹਰਸਹਾਏ ਤੋਂ ਆਵਾਂਗੇ 3 ਕਿਲੋਮੀਟਰ ਤੇ ਹੈ, ਦੀਪ ਸਿੰਘ ਵਾਲੇ ਤੋਂ ਵੀ 3 ਕਿਲੋਮੀਟਰ ਗੁਰੂ ਹਰਸਹਾਏ ਵਾਲਾ। ਆਪਣੇ ਕੋਲ ਤੁਹਾਨੂੰ ਸਾਰੇ ਬ੍ਰਾਂਡ ਮਿਲਣਗੇ ਜੀ। ਇਹ ਨਹੀਂ ਹੋਏਗਾ ਕਿ ਫਾਰਮਰ ਸਾਡੇ ਕੋਲ ਮੰਗ ਰਿਹਾ ਹੈ ਤੇ ਅਸੀਂ ਉਹਨਾਂ ਨੂੰ ਆਪਦੀ ਮਰਜ਼ੀ ਨਾਲ ਕੁਝ ਵੀ ਦੇ ਦਾਂਗੇ। ਚਾਹੇ ਉਹ ਸਾਡੇ ਕੋਲੋਂ ਕੋਈ UPL ਦਾ ਸਾਫ ਮੰਗ ਰਹੇ ਨੇ, ਸਾਫੀਲਾਈਜ਼ਰ ਮੰਗ ਰਹੇ ਨੇ, ਸਾਡੇ ਕੋਲ ਹਰ ਇੱਕ ਪ੍ਰੋਡਕਟ ਹੈ। UPL ਦੀ ਹੈ, ਬਾਇਰ ਦੀ ਹੈ, ਸਿੰਜੈਂਟਾ ਵੀ ਹੈ, ਗੋਦਰੇਜ ਵੀ ਹੈ, ਐਕਸਲ ਵੀ ਹੈ, ਹਰ ਤਰ੍ਹਾਂ ਦਾ ਬ੍ਰਾਂਡ ਹੈ ਜਿਹੜਾ ਅਸੀਂ ਫਾਰਮਰ ਨੂੰ ਦਿੰਨੇ ਆ।
ਕਿਸੇ ਤਰ੍ਹਾਂ ਦੀ ਕੋਈ ਇਨ ਫਿਊਚਰ ਕਈ ਵਾਰ ਕੀ ਹੁੰਦਾ, ਸਾਡੇ ਕੋਲ ਤਕਰੀਬਨ ਫਾਰਮਰ ਆਉਂਦਾ, ਸਭ ਤੋਂ ਪਹਿਲਾਂ ਉਹ ਸਾਨੂੰ ਇੱਕ ਹੀ ਚੀਜ਼ ਦਾ ਲਾਂਭਾ ਦਿੰਦਾ ਕਿ ਜਦੋਂ ਅਸੀਂ ਤੁਹਾਡੇ ਕੋਲ ਆਉਂਦੇ ਆ, ਸਾਨੂੰ ਯੂਰੀਆ ਨਹੀਂ ਮਿਲਦੀ ਜਾਂ ਸਾਨੂੰ ਡੀਏਪੀ ਨਹੀਂ ਮਿਲਦੀ ਜਾਂ ਸਾਨੂੰ ਪੋਟਾਸ਼ ਨਹੀਂ ਮਿਲਦੀ। ਸਾਡੇ ਕੋਲ ਇਸ ਟਾਈਮ ਇੰਨਾ ਕੁ ਵੱਡਾ ਗੋਡਾਊਨ ਹੈ, ਅਸੀਂ ਸਪੈਸ਼ਲੀ ਸ਼ਹਿਰ ਤੋਂ ਬਾਹਰ ਨਿਕਲਣ ਦਾ ਸਾਡਾ ਕਾਰਨ ਹੀ ਇਹ ਹੈ। ਮੇਰੀ ਪੁਰਾਣੀ ਦੁਕਾਨ ਐਸਵੀ ਪੈਸਟੀਸਾਈਡ ਰਾਮ ਚੌਂਕ ਮੰਡੀ ਗੁਰੂ ਹਰਸਹਾਏ ਦੇ ਵਿੱਚ ਸੀ, ਜਿਹੜੀ ਕਿ ਪ੍ਰੈਜ਼ੈਂਟ ਅਸੀਂ ਕੰਮ ਜ਼ਰੂਰ ਕਰ ਰਹੇ ਹਾਂ, ਬਟ ਅਸੀਂ ਹੁਣ ਇੱਧਰ ਹੀ ਬੈਠਦੇ ਹਾਂ। ਇਹੀ ਸਾਡਾ ਮੇਨ ਕਾਊਂਟਰ ਹੈ, Ashwani Sikri and sons, Kesar Singh Wala, Faridkot road. ਠੀਕ ਹੈ ਜੀ। ਹਰ ਤਰ੍ਹਾਂ ਦਾ ਤੁਹਾਨੂੰ ਬ੍ਰਾਂਡ ਮਿਲੇਗਾ, ਹਰ ਤਰ੍ਹਾਂ ਦੀ ਤੁਹਾਨੂੰ ਖਾਦ ਮਿਲੇਗੀ। ਸ਼ਾਰਟੇਜ ਹੋਵੇ ਚਾਹੇ ਨਾ ਹੋਵੇ, ਫਾਰਮਰ ਨੂੰ ਕਿਸੇ ਚੀਜ਼ ਦੀ ਨਾਲ ਲੋੜ ਜ਼ਰੂਰਤ ਹੈ ਨਹੀਂ ਹੈ, ਉਹ ਕਹਿ ਰਿਹਾ ਸਾਨੂੰ ਕੱਲੀ ਯੂਰੀਆ ਚਾਹੀਦੀ, ਬਿਲਕੁਲ ਜਿੰਨੀ ਮਰਜ਼ੀ ਲੈ ਜਾਓ।
ਠੀਕ ਹੈ ਜੀ। ਕਿਸਾਨ ਵੀਰਾਂ ਵਾਸਤੇ ਬਹੁਤ ਹੀ ਵਧੀਆ ਬਾਈ ਜੀ ਸਹੂਲਤ ਲਿਆਏ। ਜਿਹੜੀ ਯੂਰੀਆ ਦੀ ਸਮੱਸਿਆ ਬਹੁਤ ਹੈ, ਜਿਵੇਂ ਕਈ ਵਾਰੀ ਪਾਸੇ ਏਰੀਏ ਤੋਂ ਆਉਂਦੇ ਤੇ ਪਾਸੇ ਏਰੀਏ ਤੋਂ ਵੀ ਬਾਈ?
ਹਾਂਜੀ ਹਾਂਜੀ। ਮੈਂ ਕਹਿੰਦਾ ਜੀ, ਮੇਰੇ ਕੋਲ ਆਲਰੇਡੀ ਪਾਸੇ ਏਰੀਏ ਤੋਂ ਕਸਟਮਰ ਆ ਰਿਹਾ ਹੈ। ਪਿਛਲੇ ਸੀਜ਼ਨ ਦੇ ਵਿੱਚ ਕਣਕ ਦੇ ਵਿੱਚ ਤੁਹਾਨੂੰ ਪਤਾ ਡੀਏਪੀ ਦੀ ਕਿੰਨੀ ਜ਼ਿਆਦਾ ਸ਼ਾਰਟੇਜ ਸੀ। ਮੇਰੇ ਹਿਸਾਬ ਨਾਲ ਮੇਰੇ ਏਰੀਏ ਦਾ ਜਾਂ ਕੋਈ ਬਾਹਰ ਦੇ ਏਰੀਏ ਦਾ ਜੇ ਮੇਰੇ ਕੋਲ ਕੋਈ ਬੰਦਾ ਆਇਆ ਤਾਂ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਅਸੀਂ ਤੁਹਾਡੇ ਕੋਲੋਂ ਡੀਏਪੀ ਲੈਣ ਆਏ ਸੀ ਤੇ ਸਾਨੂੰ ਤੁਸੀਂ ਦਿੱਤੀ ਨਹੀਂ।
ਠੀਕ ਹੈ ਜੀ।
ਹਨਾ, 1350 ਰੇਟ ਸੀ, 1350 ਹੀ ਲਾਇਆ। ਕੋਈ ਫਾਰਮਰ ਸਾਨੂੰ ਇਹ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਸਾਨੂੰ 10 ਰੁਪਏ, 20 ਰੁਪਏ, 50 ਰੁਪਏ, 100 ਰੁਪਏ ਮਹਿੰਗੀ ਲਾਈ ਸੀ, ਬਿਲਕੁਲ ਨਹੀਂ।
ਠੀਕ ਹੈ ਬਾਈ ਜੇ ਬਾਈ ਜੀ ਆਪਾਂ ਹੁਣ ਗੱਲ ਕਰੀਏ ਰੇਟ ਦੀ, ਤਾਂ ਰੇਟ ਆਪਣਾ ਜੈਨੂਇਨ ਹੋਊਗਾ ਬਿਲਕੁਲ?
ਜੀ। ਦੇਖੋ ਸਰ, ਗੱਲ ਏਦਾਂ ਹੈ, ਰੇਟ ਦੀ ਸਾਡੀ ਫੁੱਲ ਗਾਰੰਟੀ ਹੈ, ਓਰੀਜਨੈਲਿਟੀ ਦੀ ਫੁੱਲ ਗਾਰੰਟੀ ਹੈ। ਜਿਹੜਾ ਸਭ ਤੋਂ ਵੱਡਾ ਮੁੱਦਾ ਫਾਰਮਰ ਦੇ ਇਹੀ ਹੁੰਦਾ ਹੈ ਕਿ ਜੇ ਅਸੀਂ ਸਸਤੀ ਲੈ ਕੇ ਆਉਂਦੇ ਆ ਤਾਂ ਸਾਨੂੰ ਚੀਜ਼ ਡੁਪਲੀਕੇਟ ਨਾ ਮਿਲੇ।
ਠੀਕ ਹੈ ਬਾਈ।
ਓਰੀਜਨਲ ਦੀ ਗਾਰੰਟੀ ਅਸੀਂ ਦਾਂਗੇ, ਰੇਟ ਦੀ ਗਾਰੰਟੀ ਅਸੀਂ ਦਾਂਗੇ। ਜਿਹੜਾ ਕੋਈ ਫਾਰਮਰ ਚਾਹੁੰਦਾ ਪੱਕਾ ਬਿੱਲ ਲੈਣਾ, ਉਹਨੂੰ ਪੱਕਾ ਬਿੱਲ ਵੀ ਮਿਲ ਜਾਏਗਾ।
ਠੀਕ ਹੈ ਜੀ।
ਜੀ।
ਠੀਕ ਹੈ ਜੀ। ਇੱਕ ਬਾਈ ਜੀ, ਜਿਹੜਾ ਆਪਾਂ ਕਿਸਾਨ ਵੀਰਾਂ ਵਾਸਤੇ ਬੀਮਾ ਪਾਲਿਸੀ ਚੱਲ ਰਹੀ ਹੈ ਬਿਲਕੁਲ ਫ੍ਰੀ, ਉਹਦੇ ਬਾਰੇ ਵੀ ਦਿਓ ਜੀ ਜਾਣਕਾਰੀ।
ਹਾਂਜੀ, ਉਹ ਸਰ, ਸਾਡੇ ਕੋਲ ਕੋਈ ਵੀ ਫਾਰਮਰ ਆਉਂਦਾ ਹੈ, ਚਾਹੇ ਉਹ 2 ਰੁਪਏ ਦੀ ਚੀਜ਼ ਲਏ, 100 ਰੁਪਏ ਦੀ ਲਏ, 1000 ਦੀ ਲਏ, 10,000 ਦੀ ਲਏ, ਕੋਈ ਬਾਉਂਡੇਸ਼ਨ ਨਹੀਂ ਹੈ।
ਹਾਂਜੀ,
ਕੁਝ ਵੀ ਸਾਡੇ ਤੋਂ ਪਰਚੇਜ਼ ਕਰਦਾ, ਅਸੀਂ ਉਹਨੂੰ ਆਪਦੇ ਵੱਲੋਂ UPL ਵੱਲੋਂ 1 ਸਾਲ ਦਾ 1 ਲੱਖ ਰੁਪਏ ਦਾ ਫ੍ਰੀ ਐਕਸੀਡੈਂਟਲ ਇੰਸ਼ੋਰੈਂਸ ਉਹਨੂੰ ਨਾਲ ਫ੍ਰੀ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਣੇ ਕਿਸਾਨ ਵੀਰਾਂ ਨੂੰ ਜੀ ਦਿਖਾਓਗੇ ਪ੍ਰੋਡਕਟ?
ਹਾਂ ਬਿਲਕੁਲ ਜੀ, ਆਓ। ਹਾਂਜੀ ਸਰ, ਤੁਸੀਂ ਬ੍ਰਾਂਡ ਦੀ ਗੱਲ ਕਰ ਰਹੇ ਸੀ, ਆ ਲਓ, ਸਾਡੇ ਕੋਲ ਤਕਰੀਬਨ ਬਾਈ ਨੇਮ ਸਾਰੇ ਬ੍ਰਾਂਡ ਤੁਹਾਨੂੰ ਅਸੀਂ ਦਾਂਗੇ। UPL ਦੀ ਸਾਥੀ ਆਂਦੀ ਹੈ, UPL ਦੀ ਸਾਥੀ ਵੀ ਮਿਲੇਗੀ, ਜਿਹੜੀ ਕਿ ਨਦੀਨ ਨਾਸ਼ਕ ਵਾਸਤੇ, ਮੁੜਕ ਵਾਸਤੇ ਜ਼ਿਮੀਂਦਾਰ ਪਾਉਂਦੇ ਨੇ। ਆਪਣੇ ਕੋਲ ਸਾਫੀਲਾਈਜ਼ਰ ਹੈ, ਸਾਫ ਹੈ, ਯੂਥੇਨ ਹੈ, ਸਾਰੇ UPL ਦੇ ਪ੍ਰੋਡਕਟ ਸਾਡੇ ਕੋਲ ਅਵੇਲੇਬਲ ਨੇ। ਟਾਟਾ ਦੀ ਟਕੂਮੀ ਇਨਸੈਕਟੀਸਾਈਡ ਸੁੰਡੀ ਵਾਸਤੇ, ਉਹ ਵੀ ਤੁਹਾਨੂੰ ਮਿਲ ਜੇਗੀ। ਬਾਇਰ ਦੀ ਫੇਮ ਮਿਲ ਜੇਗੀ, UPL ਦੀ ਕੋਰਾਜਿਨ ਵੀ ਮਿਲ ਜੇਗੀ। ਇੱਕ ਸਭ ਤੋਂ ਵਧੀਆ ਗੋਦਰੇਜ ਦੀ ਗ੍ਰੇਸ਼ੀਆ ਆਂਦੀ ਹੈ, ਇਹ ਜਾਪਾਨ ਦਾ ਟੈਕਨੀਕਲ ਹੈ। ਕਿਤੇ ਵੀ ਸੁੰਡੀ ਦੀ ਸਮੱਸਿਆ ਆ ਜਾਂਦੀ ਹੈ, ਜਿਵੇਂ ਹੁਣ ਕੀ ਬਤਾਊਂ ਦੇ ਵਿੱਚ ਅੰਦਰਲੀ ਸੁੰਡੀ ਹੈ, ਉਹ ਨਹੀਂ ਮਰਦੀ। ਮੂੰਗੀ ਦੇ ਲਾਸਟ ਟਾਈਮ ਬਹੁਤ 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 ਜ਼ਿਆਦਾ ਲਾਂਭੇ ਆ ਰਹੇ ਸੀ ਕਿ ਸੁੰਡੀ ਨਹੀਂ ਮਰ ਰਹੀ ਜੀ, ਉਹਦੇ ਰਿਜ਼ਲਟ ਨਹੀਂ ਆ ਰਿਹਾ। ਬੈਸਟ ਬ੍ਰਾਂਡ ਹੈ ਗੋਦਰੇਜ ਦਾ ਗ੍ਰੇਸ਼ੀਆ, ਸਭ ਤੋਂ ਪਾਵਰਫੁਲ ਇਨਸੈਕਟੀਸਾਈਡ ਹੈ ਇਸ ਟਾਈਮ ਇਹ।
ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਟਾਟਾ ਦੀ ਨੋਮਨੀ ਗੋਲਡ ਹੈ, ਗੋਦਰੇਜ ਦੀ ਡਿਲੀਟ ਹੈ, ਡਿਲੀਟ ਐਕਵਾ ਹੈ, ਸਾਰੇ ਪ੍ਰੋਡਕਟ ਮਤਲਬ ਕਹਿਣ ਦਾ ਆਪਣੇ ਕੋਲ ਬਾਈ ਨੇਮ ਬ੍ਰਾਂਡ 'ਚ ਹੈ। ਸਿੰਜੈਂਟਾ ਦੀ ਰਿਫਟ ਕਹੇਗਾ ਕੋਈ, ਸਿੰਜੈਂਟਾ ਦੀ ਰਿਫਟ ਮਿਲੇਗੀ, ਕਮਾਨ ਐਲ ਹੈ, ਸਿੰਜੈਂਟਾ ਦੀ ਐਂਪਲੀਗੋ ਹੈ, ਨੋਮਨੀ ਗੋਲਡ UPL ਦੀ ਹੈ, ਨਿਊ ਰੂਟ ਮਾਈਕੋਰਾਜ ਹੈ, ਸਾਰੇ ਪ੍ਰੋਡਕਟ ਆਪਣੇ ਕੋਲ ਅਵੇਲੇਬਲ। ਬਾਕੀ ਆਪਣੇ ਕੋਲ ਸੀਡ ਵੀ ਹਰ ਤਰ੍ਹਾਂ ਦੇ ਨੇ, ਚਾਹੇ ਕੋਈ ਸਿੰਜੈਂਟਾ ਦੀ SX17 ਮੰਗ ਰਿਹਾ, ਚਾਹੇ ਕੋਈ ਐਡਵਾਂਟਾ ਦੀ ਮੰਗ ਰਿਹਾ, ਲਾਈਫਲਾਈਨ ਦੀ ਮੰਗ ਰਿਹਾ। ਸਰ, UPL ਦਾ ਪ੍ਰੋਡਕਟ ਆਉਂਦਾ ਸਾਡਾ ਗਰੋਥ ਵਾਸਤੇ ਗਨੈਕਸਾ। ਇਹ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜਾ ਫਾਰਮਰ ਇਹਨੂੰ ਪਾ ਲਿਆ ਨਾ ਜਿਹਨੇ, ਉਹ ਸਾਡੇ ਕੋਲੋਂ ਖੁਦ ਆ ਕੇ ਆਪ ਤਾਂ ਲੈ ਕੇ ਜਾਂਦਾ ਹੀ ਜਾਂਦਾ ਹੈ, ਖੁਦ ਆਪਦੇ ਅੱਗੇ ਫਾਰਮਰਸ ਨੂੰ, ਆਪਦੇ ਰਿਲੇਟਿਵਸ ਨੂੰ ਵੀ ਇਹ ਰਿਕਮੈਂਡ ਕਰਦਾ ਹੈ। ਈਵਨ ਕਿ ਗਰੋਥ ਵਾਸਤੇ ਬਹੁਤ ਵਧੀਆ ਪ੍ਰੋਡਕਟ ਹੈ। ਦੂਸਰਾ UPL ਦਾ ਆਂਦਾ ਜੀ ਇੱਕ ਸਭ ਤੋਂ ਜ਼ਿਆਦਾ ਵਧੀਆ ਪ੍ਰੋਡਕਟ ਇਸ ਟਾਈਮ ਜਿਹੜਾ ਹਾਈਪ ਤੇ ਚੱਲ ਰਿਹਾ, ਉਹ ਹੈ ਇਲੈਕਟ੍ਰੋਨ। ਇਹਦੇ ਵਿੱਚ azoxystrobin plus thiophanate methyl plus thiamethoxam 25%। Even ਕਿ ਮਤਲਬ ਕਹਿਣ ਦਾ ਕਿ ਮੁੱਛਲ ਬਾਸਮਤੀ ਵਿੱਚ ਝੰਡਾ ਰੋਗ ਦੀ ਸਮੱਸਿਆ ਆ ਜਾਂਦੀ ਹੈ ਉੱਚੇ ਨੀਵੇਂ ਬੂਟੇ ਵਾਸਤੇ, ਉੱਚੇ ਨੀਵੇਂ ਬੂਟੇ ਦਾ ਕੰਮ ਵੀ ਇਹ ਕਰਦਾ ਹੈ, ਫੰਗੀਸਾਈਡ ਦਾ ਕੰਮ ਵੀ ਇਹ ਕਰਦਾ ਹੈ। ਤੇ ਜਿਹੜੀ ਥਾਇਓਮੈਕਸਮ 25% ਹੈ, ਸਿਉਂਕ ਲੱਗ ਜਾਂਦੀ ਹੈ ਜ਼ਮੀਨਾਂ ਦੇ ਵਿੱਚ, ਕੀੜੀ ਆ ਜਾਂਦੀ ਹੈ, ਜ਼ਮੀਨੀ ਸੁੰਡੀ ਆ ਜਾਂਦੀ ਹੈ, ਉਹ ਵੀ ਕੰਮ ਇਹ ਕਰਦਾ ਹੈ। ਇਹ ਇਨਸੈਕਟੀਸਾਈਡ ਪਲੱਸ ਫੰਗੀਸਾਈਡ ਦੋ ਕੰਮ ਕਰਦਾ ਹੈ ਤੇ ਬਹੁਤ ਜ਼ਬਰਦਸਤ ਪ੍ਰੋਡਕਟ ਹੈ ਇਹ UPL ਦਾ ਇਲੈਕਟ੍ਰੋਨ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਸਵੀਪ ਪਾਵਰ ਹੈ ਜਿਹੜੀ ਅੱਜ ਕੀ ਰਾਉਂਡ ਅਪ ਹੈ, ਹੁਣ ਜਿਹੜੀ ਬੈਨ ਹੋਈ ਹੋਈ ਹੈ, ਅਸੀਂ ਬਿਲਕੁਲ ਇੱਕ ਵੀ ਲੀਟਰ ਉਹ ਨਹੀਂ ਵੇਚਦੇ। ਸਾਡੇ ਕੋਲ ਸਵੀਪ ਪਾਵਰ ਆਉਂਦਾ ਹੈ, ਬਾਈ ਨੇਮ ਫਸਟ ਬ੍ਰਾਂਡ ਹੈ UPL ਦਾ ਇਹ, ਵੱਟਾਂ ਤੇ ਕਰਨ ਵਾਸਤੇ, ਜਿਹੜਾ ਕੀ ਹੈ ਲੋਕ ਗੰਦ ਵਾਸਤੇ ਯੂਜ਼ ਕਰਦੇ ਨੇ। ਆਪਾਂ ਸੁਣਦੇ ਹੀ ਆ ਕਿ ਜਿਹੜੀ ਇਹ ਰਾਉਂਡ ਅਪ ਹੈ ਕੈਂਸਰ ਦਾ ਕਾਰਨ ਬਣ ਰਹੀ ਹੈ, ਇਸ ਕਰਕੇ ਅਸੀਂ ਰਾਉਂਡ ਅਪ ਦਾ ਇੱਕ ਵੀ ਲੀਟਰ ਆਪਦੀ ਦੁਕਾਨ ਦੇ ਅੰਦਰ ਨਹੀਂ ਰੱਖਦੇ। ਬਾਕੀ ਸਾਰੇ ਬ੍ਰਾਂਡ ਨੇ ਸਾਡੇ ਕੋਲ। ਆਹ ਗੋਦਰੇਜ ਦਾ ਪਿਆ ਜੀ, ਆਹ ਧਾਨੁਕਾ ਦਾ ਪਿਆ, ਆਹ ਇਨਸੈਕਟੀਸਾਈਡ ਦੀ ਕਲੋਰੋ ਪਈ ਹੈ ਲੀਥਲ, ਤੇ ਆਹ ਡਿਲੀਟ ਐਕਵਾ ਹੈ ਜਿਹੜੀ ਕਿ ਪਟੀਲਾ, ਜਿਵੇਂ ਰਿਫਟ ਪਲੱਸ ਆਂਦੀ ਹੈ ਸਿੰਜੈਂਟਾ ਦੀ। ਸਾਰੇ ਬ੍ਰਾਂਡ ਤਕਰੀਬਨ ਤੁਸੀਂ ਦੇਖ ਰਹੇ ਹੋ ਸਾਡੇ ਕੋਲ ਇੱਥੇ ਡਿਸਪਲੇ ਵਿੱਚ ਲੱਗੇ ਹੋਏ ਨੇ। ਜਿਹੜਾ ਫਾਰਮਰ ਬ੍ਰਾਂਡ ਮੰਗੇਗਾ, ਉਹਨੂੰ ਅਸੀਂ ਉਹੀ ਦਾਂਗੇ। ਇਹ ਨਹੀਂ ਹੈ ਕਿ ਸਾਡੇ ਕੋਲੋਂ ਕੋਈ ਕਹਿ ਰਿਹਾ ਕਿ ਮੈਨੂੰ ਸਿੰਜੈਂਟਾ ਦਾ ਦਿਓ, ਉਹਨੂੰ ਸਿੰਜੈਂਟਾ ਦਾ ਦੇ ਦਾਂਗੇ। ਜਿਹੜਾ ਬਾਇਰ ਮੰਗੇਗਾ, ਉਹਨੂੰ ਬਾਇਰ ਦੇ ਦਾਂਗੇ। ਬਾਕੀ ਕਿਸਾਨ ਵੀਰੋ, ਕੁਝ ਵੀ ਕਿਸੇ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਮੇਰਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਜੋ ਕਿ ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, 9370210002। ਤੁਸੀਂ ਮੈਨੂੰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਕਦੋਂ ਵੀ ਕਾਲ ਕਰ ਸਕਦੇ ਹੋ। ਜੇ ਬਾਈ ਚਾਂਸ ਸਾਡੇ ਤੋਂ ਕਾਲ ਪਿਕ ਨਹੀਂ ਹੋਏਗੀ, ਤੁਸੀਂ ਸਾਨੂੰ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਇਹੀ ਸੇਮ ਨੰਬਰ ਸਾਡਾ WhatsApp ਤੇ ਵੀ ਹੈ। ਤੇ ਜੇ ਸਾਨੂੰ ਕੋਲ ਕਿਸੇ ਟਾਈਮ ਨਹੀਂ ਕਾਲ ਚੱਕ ਹੁੰਦੀ, ਤਾਂ ਅਸੀਂ ਤੁਹਾਨੂੰ WhatsApp ਤੇ ਉਸ ਗੱਲ ਦਾ ਰਿਪਲਾਈ ਜ਼ਰੂਰ ਕਰਾਂਗੇ। ਬਾਕੀ ਰਹੀ ਗੱਲ ਫ੍ਰੀ ਇੰਸ਼ੋਰੈਂਸ ਵਾਲੀ, ਉਹ ਸਾਰਿਆਂ ਨੂੰ ਮਿਲ ਹੀ ਜਾਣਾ ਹੈ, ਉਹ ਅਸੀਂ ਕਿਸੇ ਦਾ ਵੀ ਨਹੀਂ ਰੱਖਣਾ। ਉਹ ਤੁਹਾਨੂੰ UPL ਵੱਲੋਂ ਆ ਰਿਹਾ, ਤੁਹਾਨੂੰ ਅਸੀਂ ਬਿਲਕੁਲ ਦਿਆਂਗੇ। ਚਾਹੇ ਤੁਸੀਂ ਕੋਈ ਚੀਜ਼ ਖਰੀਦੋ, ਜਿਹੜਾ ਕੋਈ ਨਹੀਂ ਖਰੀਦਦਾ, ਉਹ ਸਾਡੀ ਸਿਰਫ ਰੀਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆ ਜਾਵੇ, ਉਹਨੂੰ ਅਸੀਂ 1 ਲੱਖ ਰੁਪਏ ਦੀ ਪਾਲਿਸੀ UPL ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਦਵਾਂਗੇ।
ਬਾਕੀ ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।